ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ Congrass ਵੱਲੋਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਲਈ ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਪੰਜਾਬ Congrass ਵਿੱਚ ਟਕਸਾਲੀ ਜਾਂ ਦੋ ਹਜ਼ਾਰ ਬਾਈ ਵਿੱਚ Congrass ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਜਾ ਚੁੱਕੇ ਲੀਡਰਾਂ ਨੂੰ ਫਿਰ ਵਾਪਸੀ ਲਈ ਅਪੀਲ ਕੀਤੀ ਗਈ ਹੈ, ਜੋ Congrass ਵਿੱਚ ਦੁਬਾਰਾ ਵਾਪਸ ਆ ਕੇ Congrass ਨੂੰ ਮਜ਼ਬੂਤ ਕਰਨ। ਹਾਈ ਕਮਾਨ ਦੇ ਵੱਲੋਂ Congrass ਦੇ ਇੱਕ ਐਸੇ ਲੀਡਰ ਨੂੰ ਜ਼ਿੰਮੇਵਾਰੀ ਦਿੱਤੀ ਹੈ, ਜਿਸ ਤੋਂ ਲੈ ਕੇ Congrass ਦੇ ਵਿੱਚ ਆਪਸੀ ਏਕਤਾ ਕਰਵਾਵੋ ਔਰ ਧੜੇਬੰਦੀ ਨੂੰ ਖਤਮ ਕਰਨ ਲਈ ਉਸ ਲੀਡਰ ਦੇ ਵੱਲੋਂ ਉਪਰਾਲੇ ਸ਼ੁਰੂ ਕੀਤੇ ਗਏ ਨੇ। ਉਹ ਕਿਹੜਾ ਲੀਡਰ ਹੈ ਜਿਹੜਾ ਸਾਰੇ ਟਕਸਾਲੀਆਂ ਨੂੰ ਇਕਜੁੱਟ ਕਰਕੇ Congrass ਨੂੰ ਮਜ਼ਬੂਤ ਕਰੇਗਾ ਪੰਜਾਬ ਦੇ ਵਿੱਚ? ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਸੋ ਪੰਜਾਬ Congrass ਦੇ ਵਿੱਚ ਜੋ ਆਪਸੀ ਧੜੇਬੰਦੀ ਏ, ਉਹ ਧੜੇਬੰਦੀ ਨੂੰ ਖਤਮ ਕਰਨ ਲਈ Congrass ਦੇ ਵੱਲੋਂ ਕੁਝ ਅਜਿਹੇ ਲੀਡਰਾਂ ਦੀ ਭਾਲ ਕੀਤੀ ਜਾ ਰਹੀ ਹੈ ਜੋ ਕਿ Congrass ਦੇ ਵਿੱਚ ਧੜੇਬੰਦੀ ਖਤਮ ਹੋ ਸਕੇ ਔਰ Congrass ਮਜ਼ਬੂਤ ਹੋ ਸਕੇ, ਦੋ ਹਜ਼ਾਰ ਸਤਾਈ ਦੇ ਵਿੱਚ Congrass ਸੱਤਾ ਦੇ ਵਿੱਚ ਵਾਪਸ ਪੰਜਾਬ ਵਿੱਚ ਪਰਤੇ। ਹਾਈ ਕਮਾਨ ਨੇ ਪਿਛਲੇ ਦਿਨੀ ਪੰਜਾਬ Congrass ਦੇ ਇੰਚਾਰਜ ਭੁਪੇਸ਼ ਬਘੇਲ ਦੀ ਜ਼ਿੰਮੇਵਾਰੀ ਲਾਈ ਔਰ ਦਿੱਲੀ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਉਹਨਾਂ ਸਾਰੇ ਲੀਡਰਾਂ ਨੂੰ, ਵੱਖ-ਵੱਖ ਧੜਿਆਂ ਦੇ ਉਹਨਾਂ ਲੀਡਰਾਂ ਨੂੰ ਬੁਲਾ ਕੇ ਉਹਨਾਂ ਦੇ ਕੋਲੋਂ ਜਾਣਕਾਰੀ ਇਕੱਠੀ ਕੀਤੀ। ਜੋ ਪੰਜਾਬ ਪ੍ਰਧਾਨ ਰਾਜਾ ਵੜਿੰਗ ਦੇ ਖਿਲਾਫ ਜਿਹੜੇ ਕੁਝ ਲੀਡਰ ਸੀ, ਉਹਨਾਂ ਨੂੰ ਅਲੱਗ ਬੁਲਾਇਆ ਗਿਆ ਔਰ ਰਾਜਾ ਵੜਿੰਗ ਦੇ ਨਾਲ ਵਾਲੇ ਲੀਡਰਾਂ ਨੂੰ ਅਲੱਗ ਬੁਲਾਇਆ ਗਿਆ। ਪੂਰੀ ਜਾਣਕਾਰੀ ਲੈ ਕੇ ਹੁਣ ਨਵਾਂ ਫਾਰਮੂਲਾ, ਨਵੀਂ ਨੀਤੀ Congrass ਵੱਲੋਂ ਜੋ ਸ਼ੁਰੂ ਕੀਤੀ ਗਈ ਹੈ। ਪਿਛਲੇ ਦਿਨੀ ਇਹ ਖਬਰ ਸੀ ਕਿ ਚਾਰ ਜਿਹੜੇ ਵੱਖ-ਵੱਖ ਧਰਮਾਂ ਦੇ ਪ੍ਰਧਾਨ ਲਾਏ ਜਾਣਗੇ, ਵੱਖ-ਵੱਖ ਵਰਗਾਂ ਦੇ ਪ੍ਰਧਾਨ ਲਾਏ ਜਾਣਗੇ, ਪਰ ਉਹ ਵੀ ਫੈਸਲਾ ਜਿਹੜਾ Congrass ਨੇ ਰੱਦ ਕਰ ਦਿੱਤਾ ਕਿ ਪੰਜਾਬ ਪ੍ਰਦੇਸ਼ Congrass ਵਿੱਚ ਸਿਰਫ ਇੱਕੋ ਪ੍ਰਧਾਨ ਹੋਵੇਗਾ ਔਰ ਪੂਰੀ Congrass ਨੂੰ ਮਜ਼ਬੂਤ ਕਰੇਗਾ। ਦੋ ਹਜ਼ਾਰ ਸਤਾਈ ਤੋਂ ਪਹਿਲਾਂ Congrass ਇਕਜੁੱਟ ਹੋਵੇਗੀ। ਇਸ ਤੋਂ ਪਹਿਲਾਂ ਕਿ ਜੋ ਵੱਖ-ਵੱਖ ਲੀਡਰਾਂ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਵੀ ਸਰਗਰਮ ਕਰਨ ਵਾਸਤੇ ਜੋ ਉਪਰਾਲੇ ਕੀਤੇ ਗਏ ਨੇ, ਜੋ Congrass ਦੇ ਮੌਜੂਦਾ ਵਿਧਾਇਕ ਜਲੰਧਰ ਤੋਂ ਪ੍ਰਗਟ ਸਿੰਘ ਨੇ ਸਾਬਕਾ ਕਾਂਗਰਸੀਆਂ ਨੂੰ ਜਾ ਕੇ ਉਹਨਾਂ ਦੇ ਘਰਾਂ ਵਿੱਚ ਮਿਲ ਕੇ ਉਹਨਾਂ ਨੂੰ ਸਰਗਰਮ ਕੀਤਾ, ਜਿਵੇਂ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋ ਦੇ ਘਰ ਗਏ, ਨਵਜੋਤ ਸਿੰਘ ਸਿੱਧੂ ਤੇ ਫੋਨ ਨਾਲ ਗੱਲਬਾਤ ਹੋਈ, ਹੋਰ ਜਿਹੜੇ ਟਕਸਾਲੀ ਸੀ ਉਹਨਾਂ ਦੇ ਨਾਲ ਪ੍ਰਗਟ ਸਿੰਘ ਰਾਬਤਾ ਕਾਇਮ ਕਰ ਰਹੇ ਨੇ ਔਰ ਉਹਨਾਂ ਨੂੰ Congrass ਵਿੱਚ ਸਰਗਰਮ ਕਰ ਰਹੇ ਨੇ। ਇਸ ਤੋਂ ਪਹਿਲਾਂ ਕਿ Congrass ਵੱਲੋਂ ਜੋ ਨੌਜਵਾਨ ਚਿਹਰਾ ਦੁਰਲਭ ਸਿੱਧੂ ਨੇ, ਜਿਹੜਾ Congrass ਦੇ ਸੋਸ਼ਲ ਮੀਡੀਆ ਦੇ ਇੰਚਾਰਜ ਨੇ, ਉਹਨਾਂ ਨੇ ਵੀ ਅਪੀਲ ਕੀਤੀ ਕਿ ਜਿਹੜੇ ਦੋ ਹਜ਼ਾਰ ਬਾਈ ਜਾਂ ਇਸ ਤੋਂ ਪਹਿਲਾਂ ਪਾਰਟੀ ਨੂੰ ਛੱਡ ਚੁੱਕੇ ਨੇ, ਉਹਨਾਂ ਕਾਂਗਰਸੀ ਵਰਕਰਾਂ ਨੂੰ, ਲੀਡਰਾਂ ਨੂੰ ਤੇ ਹੋਰ Congrass ਦੇ ਜਿਹੜੇ ਮਜ਼ਬੂਤ ਚਿਹਰੇ ਸੀ, ਉਹਨਾਂ ਨੂੰ ਕਿਹਾ ਕਿ ਬਲਾਕ ਪੱਧਰੀ ਆਗੂਆਂ ਨੂੰ ਤੇ ਸਮਾਂ ਆ ਗਿਆ ਘਰ ਵਾਪਸੀ ਦਾ, ਜੋ ਘਰ ਵਾਪਸੀ ਕਰੋ ਤੇ ਸਾਰੇ ਇਕੱਠੇ ਹੋ ਕੇ Congrass ਨੂੰ ਮਜ਼ਬੂਤ ਕਰੋ। ਸਿੱਧੂ ਨੇ ਕਿਹਾ ਕਿ ਤੁਹਾਡੀ ਨਾਰਾਜ਼ਗੀ ਕਿਸੇ ਵਿਅਕਤੀ ਵਿਸ਼ੇਸ਼ ਨਾਲ ਜ਼ਰੂਰ ਹੋ ਸਕਦੀ ਹੈ, ਪਰ ਪਾਰਟੀ ਨਾਲ ਸਾਡੀ ਕੋਈ ਨਾਰਾਜ਼ਗੀ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਹਾਲਾਤ ਗੰਭੀਰ ਹਨ, ਪੰਜਾਬ ਨੂੰ ਲਗਾਤਾਰ ਖਤਰੇ ਵੱਲ ਧੱਕਿਆ ਜਾ ਰਿਹਾ ਹੈ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਲੁੱਟਣ ਦੀ ਕੋਸ਼ਿਸ਼ ਹੋ ਰਹੀ ਹੈ। ਪਿੰਡਾਂ ਦੇ ਨਕਸ਼ੇ ਬਦਲ ਕੇ ਲੋਕਾਂ ਦੀ ਪਛਾਣ ਮਿਟਾਈ ਜਾ ਰਹੀ ਹੈ। ਸਰਕਾਰੀ ਸਕੂਲ, ਹਸਪਤਾਲ ਬੰਦ ਕੀਤੇ ਜਾ ਰਹੇ ਨੇ ਜਾਂ ਖਾਲੀ ਕਰ ਦਿੱਤੇ ਗਏ ਨੇ। ਨੌਜਵਾਨਾਂ ਨੂੰ ਨਸ਼ਿਆਂ ਵਾਲੇ ਪਾਸੇ, ਬੇਰੁਜ਼ਗਾਰੀ ਅਤੇ ਪਰਦੇਸ ਜਾਣ ਲਈ ਮਜਬੂਰ ਹੋਣਾ ਪੈ ਰਿਹਾ। Congrass ਪਾਰਟੀ ਹਮੇਸ਼ਾ ਆਪਣੇ ਲੋਕਾਂ ਨਾਲ, ਕਿਸਾਨਾਂ ਨਾਲ, ਨੌਜਵਾਨਾਂ ਅਤੇ ਔਰਤਾਂ ਦੇ ਹੱਕ ਵਿੱਚ ਖੜ੍ਹਦੀ ਏ। ਸੋ ਦੁਰਲੱਭ ਸਿੱਧੂ ਨੇ ਕਿਹਾ ਕਿ ਸਾਰੇ ਉਹ ਕਾਂਗਰਸੀਆਂ ਨੂੰ ਅਪੀਲ ਹੈ ਕਿ ਘਰ ਵਾਪਸੀ ਕਰ ਲਓ ਤੇ ਪਾਰਟੀ ਨੂੰ ਮਜ਼ਬੂਤ ਕਰੀਏ, ਬਲਕਿ ਪੰਜਾਬ ਦੇ ਭਵਿੱਖ ਲਈ Congrass ਪਾਰਟੀ ਵਾਅਦਾ ਕਰਦੀ ਹੈ ਕਿ ਪਾਰਟੀ ਵਿੱਚ ਤੁਹਾਡੀ ਭੂਮਿਕਾ ਫਿਰ ਤੋਂ ਨਿਰਧਾਰਤ ਕੀਤੀ ਜਾਵੇਗੀ। ਇਸ ਲਈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਸਿਰਫ ਇੱਕ ਚੋਣ ਨਹੀਂ, ਇੱਕ ਇਨਕਲਾਬ ਹੋਣਾ ਚਾਹੀਦਾ ਹੈ, ਤਾਂ ਜੋ ਕਿਸਾਨਾਂ ਦੀਆਂ ਜ਼ਮੀਨਾਂ, ਪੰਜਾਬੀ ਨੌਜਵਾਨਾਂ ਦੇ ਭਵਿੱਖ ਅਤੇ ਲੋਕਤੰਤਰ ਨੂੰ ਬਚਾਇਆ ਜਾ ਸਕੇ ਔਰ ਪੰਜਾਬ ਦੇ ਵਿੱਚ Congrass ਦੀ ਸਰਕਾਰ ਦੋ ਹਜ਼ਾਰ ਸਤਾਈ ਵਿੱਚ ਦੁਬਾਰਾ ਬਣ ਸਕੇ। ਇਸ ਤੋਂ ਪਹਿਲਾਂ ਕਿ ਸਾਨੂੰ ਸਾਰਿਆਂ ਨੂੰ ਆਪਸੀ ਜੋ ਮਨ ਮੁਟਾਵ ਭੁਲਾ ਕੇ ਇੱਕ ਮੰਚ 'ਤੇ ਇਕੱਠੇ ਹੋਣ ਵਾਸਤੇ ਜੋ ਉਸਨੇ ਐਲਾਨ ਕੀਤਾ ਹੈ, ਜੋ ਉਹਨਾਂ ਨੇ ਸਾਰੇ ਹੀ ਟਕਸਾਲੀ ਕਾਂਗਰਸੀਆਂ ਨੂੰ ਔਰ ਰੁੱਸੇ ਹੋਏ ਕਾਂਗਰਸੀਆਂ ਨੂੰ ਅਪੀਲ ਕਰਦੇ ਹੋਏ ਇੱਕ ਮੰਚ 'ਤੇ ਇਕੱਠੇ ਹੋਣ ਲਈ ਐਲਾਨ ਕੀਤਾ ਹੈ।